ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਆ। ਇਹ ਡੇ ਵਲੌਗ ਆ ਇਹ। ਉਹ ਤੂੰ ਫੇਰ ਅਸੀਂ ਇਹਦਾ ਵੀ ਕਿੱਥੇ ਹੈ, ਕਿੱਥੇ ਤੂੰ?
ਉਹ ਮੈਂ ਨਹੀਂ ਹੋਣਾ।
ਯਾਰ, ਤੈਨੂੰ ਕੀ ਹੋ ਗਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸਾਡੇ ਨਾਲ ਜੱਸ ਦਾ, ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਆ ਵਲੌਗ ਤੇ ਵਲੌਗ ਦੀ ਸ਼ੁਰੂਆਤ ਕਰਾਂਗੇ ਅੱਜ ਆਪਾਂ ਮਸਾਲਾ ਚਾਹ ਤੋਂ, ਹਨਾ? ਤੇ ਜੱਸ ਸਾਨੂੰ ਕਹਿੰਦਾ ਕਿ ਮਸਾਲਾ ਚਾਹ ਪੀਣੀ ਆ ਸਵੇਰੇ ਸਵੇਰੇ। ਮੈਂ ਕਿਹਾ ਚਲੋ ਜੀ ਜੱਸ ਜੀ, ਚਾਹ ਬਣਾ ਲੈਂਦੇ ਆ। ਜੱਸ ਵੀ ਦਿਖਾਵਾਂਗੇ ਤੁਹਾਨੂੰ, ਆਉਂਦਾ ਨਹੀਂ ਕੈਮਰੇ ਮੂਹਰੇ। ਆਪਾਂ ਯੂਜ਼ ਕਰਨਾ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੈਗੀਆਂ, ਜਿਹਦੇ ਵਿੱਚ ਆ ਜਾਂਦੀ ਆ ਸਟਾਰ ਸੌਂਫ, ਲੌਂਗ, ਇਲਾਇਚੀ, ਕਾਲੀ ਮਿਰਚ, ਅਦਰਕ, ਸਿਨੇਮਨ, ਜਿਹਨੂੰ ਆਪਾਂ ਕਹਿੰਦੇ ਆ ਦਾਲ ਚੀਨੀ, ਹਨਾ, ਦਾਲਚੀਨੀ। ਤੇ ਇਹ ਚਾਰ ਚੀਜ਼ਾਂ, ਚਾਰ ਪੰਜ ਚੀਜ਼ਾਂ ਪਾਉਣੀਆਂ। ਤੇ ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ ਯਾਰ, ਆਹ ਚੀਜ਼ ਕੁੱਟਣ ਵਾਲੀ ਤੇ ਕੁੱਟਿਆ ਜਾਂਦਾ। ਤੁਹਾਨੂੰ ਦਿਖਾਊਂਗਾ ਸਾਰਾ ਪ੍ਰੋਸੈਸ ਤੇ ਕਿੱਦਾਂ ਬਣਦੀ ਹੈ। ਜਿਹੜੇ ਸ਼ੌਕੀਨ ਆ ਨਾ ਚਾਹ ਦੇ, ਇੱਦਾਂ ਬਣਾ ਕੇ ਪੀ ਕੇ ਦੇਖਿਓ ਤੇ ਕਿੰਨਾ ਸਵਾਦ ਆਉਂਦਾ ਚਾਹ ਦਾ। ਠੀਕ ਹੈ ਜੀ। ਜਦ ਤੱਕ ਹੁਣ ਆਪਾਂ ਚਾਹ ਦੀ ਮੇਕਿੰਗ ਕਰ ਰਹੇ ਆ ਤੇ ਤੁਹਾਨੂੰ ਮੈਂ ਦਿਖਾਣਾ, ਚਾਹ ਹੁਣ ਮੈਂ ਢੱਕ ਕੇ ਰੱਖ ਦਿੱਤੀ ਆ ਆਲਰੇਡੀ, ਹੈ ਨਾ? ਤੇ ਇਹਨੂੰ ਥੋੜਾ ਜਿਹਾ ਗਰਮ ਹੋਵੇਗੀ ਤੇ ਤੇ ਆਪਣੇ ਆਪ ਨੂੰ ਬਣਾਏਗੀ। ਤੇ ਬਾਕੀ ਮੈਂ ਤੁਹਾਨੂੰ ਥੋੜਾ ਦਿਖਾ ਦਿੰਦਾ ਆ ਬਿਗ ਬਾਸ ਦੇ ਬਾਰੇ। ਉਹ ਨਹੀਂ ਆਉਂਦਾ ਕੈਮਰੇ ਵਿੱਚ ਭਰਾ, ਕੀ ਕਰੀਏ? ਇੱਧਰ ਦਿਖਾਉਂਦਾ, ਇੱਧਰ ਦਿਖਾ ਦੇ ਬੇਟਾ, ਇਹ ਨਹੀਂ ਆਉਂਦਾ ਵਿੱਚ। ਤੇ ਬਸ ਹੁਣ ਆਪਾਂ ਚਾਹ ਚੂਹ ਬਣਾ ਕੇ ਪੀ ਕੇ, ਤੇ ਵੈਸੇ ਤਾਂ ਮਨ ਸੀਗਾ ਮੇਰਾ ਸਮੋਸੇ ਬ੍ਰੈਡ ਖਾਣ ਦਾ, ਪਰ ਛੱਡੋ ਯਾਰ, ਕੀ ਸਮੋਸੇ ਬ੍ਰੈਡ ਖਾਣੇ। ਜੱਸ, ਖਾਣਾ ਸਮੋਸਾ, ਬ੍ਰੈਡ ਸਮੋਸੇ?
ਹੈਗੀ ਸਰ, ਬਣਾਉਣੇ ਤੁਹਾਨੂੰ ਲੈ ਕੇ ਆਉਣੇ ਆ, ਲੈ ਕੇ। ਜੱਸ ਨੇ ਬੰਦ, ਹਾਂ, ਐਵਾਕਾਡੋ ਬ੍ਰੈਡ ਖਾ ਲੈਂਦੇ ਆ। ਜੱਸ ਨੇ ਬੰਦ ਕੀਤੇ ਸੀ ਸਮੋਸੇ ਬ੍ਰੈਡ, ਤੇ ਆਪਾਂ ਵੀ ਬੰਦ ਹੀ ਆ ਸਮੋਸੇ ਬ੍ਰੈਡ। ਉਹਦੇ ਢਿੱਡ ਵਧੇ ਪਏ ਆ, ਹੁਣ ਬੰਦ ਕਰ ਦਈਏ। ਬਹੁਤ ਖਾ ਲਏ ਹੋਏ ਸਮੋਸੇ ਬ੍ਰੈਡ, ਸਮੋਸੇ ਬ੍ਰੈਡ ਪਕੌੜੇ, ਠੀਕ ਹੈ, ਸਮੋਸੇ ਬ੍ਰੈਡ, ਸਮੋਸੇ ਬ੍ਰੈਡ ਪਕੌੜੇ। ਫਿਰ ਆਪਾਂ ਜਾਣਾ ਅੱਜ ਮਾੜਾ ਜਿਹਾ ਲਾਲਾ ਜੀ ਕੋ ਜਾ ਕੇ ਆਉਂਦੇ ਆ, ਦੇਖਦੇ ਆ ਲਾਲਾ ਜੀ ਕੀ ਕਰਦੇ ਆ। ਵਿਹਲਾ ਹੀ ਆ ਵੀ। ਜੱਸ ਮੈਨੂੰ ਟ੍ਰੇਨਿੰਗ ਦੇ ਰਿਹਾ ਕੈਪ ਕੱਟ ਦੀ, ਕਹਿੰਦਾ ਕੈਪ, ਜੱਸ ਕਹਿੰਦਾ ਕੈਪ ਕੱਟ ਸਿੱਖ ਲੈ ਬਈ, ਕੈਪ ਕੱਟ ਸਿੱਖ ਲੈ, ਕੈਪ ਕੱਟ ਸਿੱਖ ਲਾਂਗੇ ਭਾਈ, ਹੁਣ ਹੌਲੀ ਹੌਲੀ ਸਿੱਖ ਲਾਂਗੇ ਸਾਰਾ ਕੁਝ। ਸਾਰਾ ਕੁਝ ਹੁਣ ਪਾ ਦਿੱਤਾ, ਹੁਣ ਆਪਾਂ ਪਾਉਣੀ ਆ ਇਹਦੇ ਵਿੱਚ ਖੰਡ, ਠੀਕ ਹੈ। ਖੰਡ ਮੈਂ ਬਰਾਊਨ ਸ਼ੂਗਰ ਹੀ ਯੂਜ਼ ਕਰਦਾ ਹਾਂ। ਦੂਜੀ ਸ਼ੱਕਰ ਦਾ ਸ਼ੱਕਰ ਪਾਈ, ਹੁਣ ਪਿੱਛੇ ਰੌਲਾ ਪੈ ਗਿਆ, ਸ਼ੱਕਰ ਪਾਈ ਆ ਕੇ ਪਾ ਦੇ ਫਿਰ, ਆ ਜਾ ਪਾ ਸ਼ੱਕਰ, ਆ ਆ ਸ਼ੱਕਰ ਪਾ ਹੁਣ।
ਇੱਧਰ ਭਈਆ ਸ਼ੱਕਰ ਪਾ ਦੀ ਇਹਦੇ ਵਿੱਚ ਭਈਆ।
ਕਿਹਦੇ ਵਿੱਚ? ਉਹ ਨਹੀਂ, ਮਜ਼ਾਕ ਨਹੀਂ, ਆ ਜਾ, ਕੋਈ ਨਹੀਂ, ਪਾ ਦੇ ਸ਼ੱਕਰ ਯਾਰ। ਕਿੰਨੇ ਚਮਚ ਪਾਉਣੀ ਯਾਰ ਸ਼ੱਕਰ, ਦੱਸ ਦੇ।
ਉਹ ਮੇਰੀ ਵੀਡੀਓ ਆ, ਮੇਰੀ ਵੀਡੀਓ ਨਾ ਬਣਾਈ ਯਾਰ।
ਨਹੀਂ ਬਣਾਉਂਦਾ ਮੈਂ, ਆਪਣੇ ਵੱਲ ਹੀ ਬਣਾਈ ਜਾਵੇ।
ਆ ਦੇਖ,
ਆ ਗਿਆ ਹੁਣ
ਆ ਲੈ, ਉਹ ਤੇਰੀ ਨਾ ਬਣਾ ਤਲੇ ਮੇਰੀ। ਆ ਦੇ ਸ਼ੱਕਰ ਪਾਉਣਾ।
ਸੁਨੱਖਾ ਮੁੰਡਾ ਆਉਂਦਾ ਨਹੀਂ ਹੈਗਾ। ਇਹਦੇ ਵਿੱਚ ਕਿੰਨੇ ਤ- ਅ, ਇਹ ਦੋ ਕੱਪ ਚਾਹ ਬਣਨੀ ਹੈ, ਮੈਂ ਚਾਰ ਚਮਚ ਪਾਉਂਦਾ ਹੁੰਦਾ ਖੰਡ ਦੇ, ਠੀਕ ਹੈ ਨੀ?
ਮੈਂ ਪਾਉਣਾ, ਮੈਂ ਬਸ ਠੀਕ ਹੈ। ਆ
ਤੇ ਚਾ- ਸ਼ੱਕਰ ਮੈਨੂੰ ਲੱਗਦਾ ਘੱਟ ਮਿੱਠੀ ਹੁੰਦੀ ਆ।
ਆ ਤਾਂ ਹੁਣੀ
ਪਾ ਦੇ, ਪਾ ਦੇ, ਹੁਣੇ ਪਾ ਦੇ।
ਸ਼ੱਕਰ ਥੋੜੀ ਸਹੀ ਹੁੰਦੀ ਆ ਮਿੱਠੇ ਨਾਲੋਂ, ਗੁੜ ਹੁੰਦਾ ਗੁੜ।
ਹਾਂ, ਸ਼ੱਕਰ ਥੋੜੀ। ਲਓ ਜੀ, ਜੱਸ ਨੇ ਪਾਤੀ ਹੈ ਚਾਰ ਚਮਚ ਸ਼ੱਕਰ, ਤੇ
ਦੇਸੀ, ਅੱਜ ਦੇਸੀ ਚਾਹ ਬਣਨੀ ਹੈ, ਸ਼ੱਕਰ ਵਾਲੀ ਚਾਹ।
ਸ਼ੱਕਰ ਵਾਲੀ ਚਾਹ ਪੀਵਾਂਗੇ ਅੱਜ। ਤੇ ਉਹ ਤੋਂ ਬਾਅਦ ਹੁਣ ਬਸ ਦੁੱਧ ਹੀ ਰਹਿ ਗਿਆ, ਇਹਨੂੰ ਹੁਣ ਚੰਗੀ ਤਰ੍ਹਾਂ ਕਾੜ ਕੇ। ਸੱਚ ਚਾਹ ਪੱਤੀ ਤਾਂ ਹੈ ਹੀ ਮੇਨ ਆ, ਚਾਹ ਪੱਤੀ ਤਾਂ ਸਾਲੀ ਪਾਉਣੀ ਹੈ ਹਜੇ। ਚਾਹ ਪੱਤੀ ਕਿੱਥੇ ਆ ਚਾਹ ਪੱਤੀ? ਅੱਜ ਵਲੌਗ ਬਣਨਾ ਸੀ ਬੱਕਰੇ ਦਾ, ਬੱਕਰਾ ਜੀ ਛੁੱਟੀ ਤੇ ਆ, ਬੱਕਰਾ ਸਾਨੂੰ ਮਿਲਿਆ ਨਹੀਂ ਪੂਰੇ ਨੌਰਜੋ ਦੇ ਵਿੱਚ। ਬੱਕਰੇ ਕਾਲ ਕਰ ਕਰਕੇ ਦੇਖ ਲਈ, ਬੱਕਰਾ ਦੇ ਦਿਓ ਸਾਨੂੰ, ਬੱਕਰਾ ਹੈ ਨਹੀਂ ਭਾਈ ਸਾਡੇ ਕੋਲ। ਬਸ ਕਹਿੰਦਾ ਬੱਕਰਾ ਖਾਣਾ ਹੈ। ਚਾਹ ਆਪਾਂ ਦੁੱਧ ਪਾ ਦਿੱਤਾ ਆ, ਦੋ ਕੱਪੇ ਦੁੱਧ ਪਾਇਆ ਆ। ਤੇ ਪਾਣੀ ਤਾਂ ਥੋੜਾ ਜਿਹਾ ਕੱਢ ਜਾਂਦਾ ਹੁੰਦਾ ਨਾ, ਥੋੜਾ ਜਿਹਾ ਰਹਿੰਦਾ ਪਾਣੀ, ਤੇ ਉਹਦੇ ਵਿੱਚ ਫਲੇਵਰ ਰਹਿ ਜਾਂਦਾ। ਤੇ ਹੁਣ ਭਰਾਵਾ ਬਣਾ ਲਾ ਬ੍ਰੈਡ ਬਰੂਡ ਜਿਹੜਾ ਬਣਾਉਣਾ, ਨਹੀਂ ਤੇ ਮੈਂ ਜਾ ਕੇ ਸਮੋਸੇ ਲਿਆਉਣੇ ਆ। ਕਿੱਥੇ ਗਿਆ?
ਐਵੋਕਾਡੋ ਵਿੱਚ ਪਿਆਜ਼ ਵੀ ਪਏਗਾ, ਮਿਰਚ ਵੀ ਪਈ। ਮਿਰਚ ਪੈਣੀ ਹੈ?
ਮਿਰਚ ਤਾਂ ਨਹੀਂ ਪਾਉਣੀ, ਕੱਲਾ ਪਿਆਜ਼ ਤੇ ਬਸ ਆਪਾਂ ਲਾਲ ਕਾਲੀ ਮਿਰਚ ਪਾ ਲਾਂਗੇ ਮਾੜੀ ਜਿਹੀ।
ਮਿਰਚ ਸੱਚ, ਮਿਰਚ ਘੱਟ ਖਾਂਦਾ ਇਹ, ਮਿਰਚ ਘੱਟ ਖਾਂਦਾ, ਕਾਲੀ ਮਿਰਚ ਪਾਏਗਾ। ਚਲੋ ਕੋਈ ਨਹੀਂ।
ਹਾਂ, ਮੈਂ ਮਿਰਚ ਘੱਟ ਖਾਂਦਾ।
ਬਸ ਤਿਆਰੀ ਆਪਣੀ ਚਾਹ ਦੀ, ਬਹੁਤ ਉਡੀਕ ਆ ਚਾਹ ਬਣਨ ਲੱਗੀ ਆ। ਚਾਹ ਤਾਂ ਆਪਣੀ ਬਣ ਗਈ ਆ, ਹੁਣ ਆਪਾਂ ਪਾਉਣ ਲੱਗੇ ਆ ਕੱਪਾਂ ਦੇ ਵਿੱਚ। ਫਿਰ ਤੋਂ ਬਾਅਦ ਪੀ ਕੇ ਦੇਖਾਂਗੇ ਕਿਆ ਬਣਿਆ ਇਹਦਾ। ਅੱਜ ਸ਼ੱਕਰ ਵਾਲੀ ਚਾਹ ਬਣ ਰਹੀ ਹੈ। ਅਦਰਕ ਉਦਰਕ ਠੋਕ ਕੇ ਪਾਇਆ ਮਿੱਤਰਾ, ਦੇਖੀ। ਆਹ ਚੱਕ ਆ ਗਏ ਬਾਹਰ। ਫਿਰ ਇਹਨੂੰ ਰੱਖਾਂਗੇ ਜੀ ਇੱਥੇ।
ਪਲੇਟ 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 ਪਲੇਟ
ਲਓ, ਪਲੇਟ 'ਚ ਰੱਖ ਲੈਂਦੇ ਆ। ਦੋ ਹੋਰ ਪਾ ਦਈਏ ਨਾ ਸੋਹਣਿਓ।
ਆ ਪਾ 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 ਪਾ।
ਓਹੋ,
ਖਰਾਬ ਨਾ ਹੋਣ, ਖਰਾਬ ਨਹੀਂ ਕਰਨੀਆਂ ਚੀਜ਼ਾਂ ਆਪਾਂ।
ਆ ਲਓ ਜੀ, ਟੋਸਟ ਬਣ ਗਿਆ ਆਪਣਾ। Toast made by Jass, made by Jass.
ਠੀਕ ਹੈ ਜੀ,
ਆਹਾ ਆਹ ਆ ਬਹੁਤ ਸਵਾਦ ਆ।
ਆ ਯਾਰ ਆ ਗਿਆ।
ਵੈਸੇ ਮੈਂ ਸਪਾਈਸੀ ਪਸੰਦ ਕਰਦਾ, ਸਪਾਈਸੀ ਨਹੀਂ ਪਸੰਦ ਕਰਦਾ। ਵਧੀਆ ਬਣਿਆ, ਮਜ਼ਾ ਆ ਗਿਆ।
ਓਏ, ਉਹ ਵਾਲਾ ਕੰਮ ਹੋ ਜੇ ਫਿਰ, ਸਵੇਰ ਦਾ ਮੌਸਮ, ਹੱਥ 'ਚ ਟੋਸ। ਹਾਂਜੀ ਉਸਤਾਦ ਜੀ, ਚਾਹ ਕਿਵੇਂ ਆ?
ਹਾਂ, ਚਾਹ ਬੜੀ ਘੈਂਟ ਬਣੀ ਹੈ, ਬਹੁਤ ਮਜ਼ਾ ਆਇਆ। ਟੋਸਟ ਵੀ ਆਤਾ।
ਹੋ ਜਾਵੇ ਫਿਰ ਸ਼ਾਇਰੀ ਇੱਕ ਕਹਿੰਦੇ ਇਹਦੇ ਤੇ, ਮੌਸਮ ਵੀ ਵਧੀਆ ਵਾ।
ਸ਼ਾਇਰੀ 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 ਸੁਣਾ ਦਿੰਦੇ ਆ। ਪਲੇਟ 'ਚ ਟੋਸਟ, ਹੱਥ 'ਚ ਚਾਹ।
ਹਾਂ ਹਾਂ
ਪਲੇਟ 'ਚ ਟੋਸਟ, ਹੱਥ 'ਚ ਚਾਹ।
ਹਾਂ।
ਏਦਾਂ ਕਰ, ਇੱਕ ਹੋਰ ਲੈ ਕੇ ਆ। ਹਾਂਜੀ, ਆਪਾਂ ਕਰ ਲਈ ਤਿਆਰੀ, ਮਾੜੀ ਗੇੜੀ ਸ਼ੇੜੀ ਮਾਰ ਕੇ ਆਈਏ, ਦੇਖ ਕੇ ਆਈਏ। ਤੇ ਜਸ ਭਾਜੀ ਹਜੇ ਉਹ ਵੀ ਖਾਈ। ਜਸ ਭਾਈ ਬ੍ਰੈਡ, ਜਸ ਭਾਜੀ ਹਜੇ ਬ੍ਰੈਡ ਗਏ, ਟੋਸਟ ਹੀ ਖਾਈ। ਜਸ ਭਾਜੀ ਭਾਜੜਾ ਪੈ ਗਈ, ਜਸ ਭਾਜੀ ਭਾਜੜਾ ਪੈ ਗਈ। ਜਸ ਭਾਜੀ, ਚਲੀਏ ਫਿਰ?
ਹੂੰ, ਮੈਂ ਹੋਰ ਗੱਡੀ ਨੂੰ ਅੱਗ ਲੱਗ ਗਈ।
ਕਿੱਥੇ? ਉਹ ਲੈਂਬੋ ਨੂੰ ਲੱਗੀ ਗੱਲ ਉੱਥੇ ਮਿਸ਼ਨ ਬੇ
ਮੈਂ ਇਹ ਲੈਣੀ ਨਹੀਂ, ਮੈਂ ਲੈਂਬਰਗਿਨੀ
ਲੈਂਬੋ। ਉਹ ਗੱਡੀ 'ਚ ਗੱਡੀ ਵੱਜੀ ਨਾ, ਉਹੀ ਅੱਗ ਲੱਗ ਗਈ ਫਿਰ ਲੈਂਬੋ ਸਾਣੇ।
ਲੈਣੀ ਨਹੀਂ ਮੈਂ
ਜਸ ਭਾਈ ਨੇ ਕੈਂਸਲ ਕਰਤੀ ਹੈ ਜੀ ਆਪਣੀ।
ਲੈਂਬਰਗਿਨੀ ਨਹੀਂ ਲੈਣੀ।
ਜਸ ਨੇ ਕੈਂਸਲ ਕਰਤੀ ਆਪਣੀ ਲੈਂਬੋਰਗਿਨੀ ਲੈਣਾ। ਹਾਂ, ਲੈਂਬੋਰਗਿਨੀ ਲੈਣੀ ਨਹੀਂ ਹੁਣ।
ਮੈਨੂੰ ਲੱਗਦਾ ਟੋਏ ਮੈਨੂੰ ਲੱਗਦਾ ਟੋਇਟਾ ਪ੍ਰੀਅਸ ਹੀ ਸੇਫ,
ਪ੍ਰੀਅਸ ਹੀ ਸਹੀ ਹੈ। ਉੱਪਰ ਤਾਂ ਕਰਾਂਗੇ, ਮੈਂ ਉੱਪਰ ਤਾਂ ਕਰਾਂਗੇ ਨਾਲ।
ਉਹੀ ਸੇਫ ਆ।
ਅਹ।
Wake up in the morning light. Heart beating feels so right. Take a breath, this world's a dive. You can make it just by being alive. No need for diamonds or gold. Every story you unfold. Heart beating feels so right. Take a breath, this world's a dive. You can make it just by being alive. No need for diamonds or gold. Every story you unfold. Living dreams you can thrive. See the magic just by being alive. Just by being alive.